ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਅਸੀਂ ਕਾਫੀ ਟਾਈਮ ਤੋਂ ਪਹਾੜਾਂ ਤੇ ਜਾ ਰਹੇ ਸੀਗੇ ਹਰ ਵੀਕਐਂਡ, ਤੇ ਅਸੀਂ ਸੋਚਿਆ ਅੱਜ ਲੋਕਲੀ ਘੁੰਮ ਲੈਂਦੇ ਹਾਂ, ਸੁਖਨਾ ਲੇਕ ਜਾਂਦੇ ਹਾਂ। ਸੁਖਨਾ ਲੇਕ ਅਸੀਂ ਵਾਕ ਤੇ ਤਾਂ ਬਹੁਤ ਵਾਰ ਜਾਂਦੇ ਹਾਂ, ਪਰ ਅੱਜ ਅਸੀਂ ਸੋਚਿਆ ਕਿ ਟੂਰਿਸਟ ਵਾਲੀਆਂ ਚੀਜ਼ਾਂ ਕਰਾਂਗੇ ਉੱਥੇ ਜਾ ਕੇ। ਫਿਰ ਅਸੀਂ ਪਹੁੰਚ ਕੇ ਅਸੀਂ ਲਾਈਕ ਜੋ ਦੂਜੀ ਸਾਈਡ ਪਾਰਕਿੰਗ ਹੁੰਦੀ ਆ, ਅਸੀਂ ਉੱਥੇ ਆਪਣੀ ਗੱਡੀ ਖੜ੍ਹਾ ਦਿੱਤੀ ਪਿੱਛੇ ਵਾਲੀ ਪਾਰਕਿੰਗ, ਜਿੱਥੇ ਜ਼ਿਆਦਾ ਟੂਰਿਸਟ ਨਹੀਂ ਆਉਂਦੇ। ਫਿਰ ਅਸੀਂ ਆਪਣਾ ਚੱਲ ਪਏ ਐਕਸਪਲੋਰ ਕਰਨ। ਸੁਖਨਾ ਲੇਕ ਬਹੁਤ ਹੀ ਵਧੀਆ ਲੱਗਦੀ ਹੈ ਦਿਨ 'ਚ ਖਾਸ ਕਰਕੇ, ਕਿਉਂਕਿ ਇੰਨੀ ਜ਼ਿਆਦਾ, ਕਿਉਂਕਿ ਠੰਡ 'ਚ ਤਾਂ ਦਿਨ 'ਚ ਹੀ ਖਾਸ ਲੱਗਦੀ ਹੈ, ਰਾਤ ਨੂੰ ਤਾਂ ਠੰਡ ਲੱਗਦੀ ਆ, ਸ਼ਾਮ ਸਵੇਰੇ ਤਾਂ ਠੰਡ ਹੋ ਜਾਂਦੀ ਆ। ਫਿਰ ਅਸੀਂ ਉੱਥੇ ਥੋੜ੍ਹਾ ਜਿਹਾ ਉੱਥੋਂ ਵਾਕ ਕੀਤਾ। ਅਤੇ ਉੱਥੇ ਰਸਤੇ 'ਚ ਬਹੁਤ ਹੀ ਸੋਹਣੇ ਫੁੱਲ ਲਗਾਏ ਹੋਏ ਆ ਉਹਨਾਂ ਨੇ ਤਰ੍ਹਾਂ ਤਰ੍ਹਾਂ ਦੇ, ਜਿਨ੍ਹਾਂ ਦੇ ਤਾਂ ਮੈਨੂੰ ਨਾਮ ਵੀ ਨਹੀਂ ਪਤਾ। ਇੰਨੇ ਇੰਨੇ ਸੋਹਣੇ ਡੈਕੋਰੇਟ ਕਰ ਰੱਖੇ ਨਾ ਲੇਕ 'ਤੇ, ਬਹੁਤ ਹੀ ਮੇਨਟੇਨਡ ਕਰਕੇ ਰੱਖਦਾ ਉੱਥੇ ਦਾ ਸਟਾਫ, ਲਾਈਕ ਫੁੱਲਾਂ ਵਗੈਰਾ ਨੂੰ, ਪਾਰਕ ਵਗੈਰਾ ਨੂੰ, ਪਾਰਕ ਏਰੀਆ ਨੂੰ ਬਹੁਤ ਹੀ ਵਧੀਆ ਸਫਾਈ ਤਾਂ ਵਗੈਰਾ ਹੁੰਦੀ ਆ ਚਲੋ ਚੰਡੀਗੜ੍ਹ 'ਚ। ਫਿਰ ਉੱਥੇ ਬੱਤਖਾਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਸੀਗੀਆਂ, ਬੈਠੀਆਂ ਸੀਗੀਆਂ ਪਾਣੀ ਦੇ ਉੱਪਰ ਤਰ ਰਹੀਆਂ ਸੀਗੀਆਂ। ਫਿਰ ਅਸੀਂ ਇੱਧਰ ਆ ਗਏ ਇੱਥੇ ਟੂਰਿਸਟ ਵਾਲੀ ਜਗ੍ਹਾ 'ਤੇ, ਜਿੱਥੇ ਥੋੜ੍ਹੀ ਜਿਹੀ ਭੀੜ ਹੁੰਦੀ ਆ। ਹਜੇ ਭੀੜ ਹੋਈ ਨਹੀਂ ਸੀਗੀ, ਸ਼ਨੀਵਾਰ ਵੀ ਸੀਗਾ। ਇੱਥੇ ਲੋਕ ਬੈਠੇ ਸੀਗੇ ਜਿਹੜੇ ਪੇਂਟ ਕਰਦੇ ਆ ਆਰਟਿਸਟ। ਇੱਥੇ ਲੋਕ ਪੇਂਟ ਕਰਾਉਂਦੇ ਜਿਹੜੇ ਦੂਰ ਦੂਰ ਤੋਂ ਆਉਂਦੇ ਆ। ਫਿਰ ਅਸੀਂ ਲੈਣ ਚਲੇ ਗਏ ਟਿਕਟ। ਟਿਕਟ ਪ੍ਰਾਈਸ ਸੀਗਾ ਢਾਈ ਸੌ ਟੂ ਸੀਟਰ ਵਾਲੀ ਦਾ। ਉੱਥੋਂ ਫਿਰ ਅਸੀਂ ਇੱਥੇ ਆਏ ਇਹ ਏਰੀਆ 'ਚ, ਇੱਥੋਂ ਲੈਣੀ ਪੈਂਦਾ ਪਹਿਲਾਂ ਤੁਹਾਨੂੰ ਕਾਰਡ, ਤੁਹਾਡਾ ਕਾਰਡ ਬਣ ਜਾਂਦਾ। ਸਾਨੂੰ ਉਹਨਾਂ ਨੇ ਸਿਕਿਉਰਿਟੀ ਵੀ ਲਿੱਤੀ ਸੀਗੀ ਅਤੇ ਪੰਜ ਸੌ ਤੀਹ ਰੁਪਏ ਉਹਨਾਂ ਨੇ ਲਿੱਤੇ ਸਾਡੇ ਤੋਂ। ਫਿਰ ਸਾਨੂੰ ਇਹ ਬੋਟ ਮਿਲ ਗਈ, ਅਸੀਂ ਆਪਣੀ ਬੋਟਿੰਗ ਕਰਨ ਲੱਗੇ ਇੰਜੋਏ। ਜਦੋਂ ਅਸੀਂ ਵਾਕ ਕਰਦੇ ਹੁੰਦੇ ਹਾਂ ਤਾਂ ਐਡੀ ਬੜੀ ਨਹੀਂ ਲੱਗਦੀ ਲੇਕ, ਬਟ ਇੱਥੇ ਜਦ ਅਸੀਂ ਲਾਈਕ ਕਰ ਰਹੇ ਸੀਗੇ ਬੋਟਿੰਗ ਤਾਂ ਬਹੁਤ ਹੀ ਬੜੀ ਸਮੁੰਦਰ ਦੀ ਤਰ੍ਹਾਂ ਬੜੀ ਲੱਗ ਰਹੀ ਸੀਗੀ ਲੇਕ। ਫਿਰ ਅਸੀਂ ਆਪਣਾ ਕਰ ਦਿੱਤੀ ਸਟਾਰਟਿੰਗ ਬੋਟਿੰਗ ਦੀ। ਉੱਥੇ ਤੁਹਾਨੂੰ ਟੂ ਸੀਟਰ ਟੂ ਫਿਫਟੀ ਦਾ ਥਰਟੀ ਮਿੰਟਸ ਮਿਲਦੇ ਆ, ਅੱਧਾ ਘੰਟਾ ਮਿਲਦਾ ਤੁਹਾਨੂੰ।
ਫਿਰ ਅਸੀਂ ਇੱਧਰ ਆਏ। ਇੱਥੇ ਇਹ ਜਗ੍ਹਾ ਹੈਗੀ ਆ ਜਿੱਥੇ ਹੱਥ ਬਣਿਆ ਹੋਇਆ ਚੰਡੀਗੜ੍ਹ ਦਾ, ਜਿਹੜਾ ਹੈਂਡ ਵਾਲਾ ਨਿਸ਼ਾਨ ਆ। ਫਿਰ ਇੱਥੇ ਜਿਹੜੀਆਂ ਲਾਈਕ ਇਹ ਸ਼ਿਕਾਰਾ ਬੋਟਸ ਵੀ ਮਿਲ ਜਾਂਦੀਆਂ, ਜਿਹੜੀਆਂ ਕਸ਼ਮੀਰ ਵਗੈਰਾ 'ਚ ਹੁੰਦੀਆਂ। ਉਹ ਜਿਹੜਾ ਹੋਟਲ ਆ, ਉਹ ਅਸੀਂ ਉੱਥੇ ਆਪਣੀ ਲਾਈਕ ਫੇਅਰਵੈਲ ਪਾਰਟੀ ਕੀਤੀ ਸੀਗੀ ਜਦੋਂ ਅਸੀਂ ਆਫਿਸ ਜੋਬ ਕੁਇਟ ਕੀਤੀ ਸੀਗੀ। ਇਹ ਦੇਖੋ, ਇਹ ਸ਼ਿਕਾਰਾ ਬੋਟ ਇੱਥੇ ਇੱਦਾਂ ਦੀਆਂ ਇਹਨਾਂ ਨੇ ਨਿਊ ਇੰਟਰੋਡਿਊਸ ਕੀਤੀਆਂ, ਪਹਿਲਾਂ ਤਾਂ ਨਹੀਂ ਸੀਗੀਆਂ ਇਹ ਇੱਥੇ, ਹੁਣ ਇਹ ਨਵੀਆਂ ਨਵੀਆਂ ਆਈਆਂ। ਇੱਥੇ ਇਹਨਾਂ ਦਾ ਉਹ ਨਹੀਂ ਹੁੰਦੇ ਜਿਹੜੇ ਪ੍ਰੈਕਟਿਸ ਕਰਦੇ ਆ ਆਪਣੀ ਕਾਇਆਕਿੰਗ ਦੀ, ਉਹਨਾਂ ਦਾ ਕਲੱਬ ਵਗੈਰਾ ਇੱਥੋਂ ਉਹ ਸਟਾਰਟ ਕਰਦੇ ਆ ਅਤੇ ਉਹ ਸਵੇਰੇ ਸ਼ਾਮ ਕਰਦੇ ਹੁੰਦੇ ਆ ਆਪਣੀ ਕਾਇਆਕਿੰਗ ਦੀ ਪ੍ਰੈਕਟਿਸ। ਅੱਜ ਕੋਈ ਨਹੀਂ ਸੀਗਾ ਕਰ ਰਿਹਾ। ਉੱਥੇ ਇੰਨਾ ਸੋਹਣਾ ਨਜ਼ਾਰਾ ਲੱਗ ਰਿਹਾ ਸੀਗਾ, ਸੂਰਜ ਦੀਆਂ ਕਿਰਨਾਂ ਲੇਕ ਦੇ ਵਿੱਚ ਪੈ ਰਹੀਆਂ ਸੀਗੀਆਂ, ਬਹੁਤ ਹੀ ਸੁੰਦਰ ਲੱਗ ਰਿਹਾ ਸੀਗਾ ਨਜ਼ਾਰਾ। ਅਸੀਂ ਫਿਰ ਬੋਟਿੰਗ ਕਰ ਰਹੇ ਸੀਗੇ ਅਤੇ ਇੱਕ ਟਾਈਮ 'ਤੇ ਇੱਦਾਂ ਆ ਜਾਂਦਾ ਵੀ ਜਦੋਂ ਤੁਸੀਂ ਲਾਈਕ ਪੈਡਲ ਕਰਦੇ ਹੋ ਅਤੇ ਤੁਹਾਨੂੰ ਅੱਗੇ ਆਪਣੇ ਆਪ ਜੇ ਥੋੜ੍ਹਾ ਟਾਈਮ ਪੈਡਲ ਕਰਨਾ ਵੀ ਬੰਦ ਕਰ ਦਿਓ ਤਾਂ ਉਹ ਆਪਣੇ ਆਪ ਤੁਹਾਡੀ ਕਿਸ਼ਤੀ ਚੱਲਦੀ ਰਹਿੰਦੀ ਆ। ਇਹ ਜਿਹੜੀਆਂ ਜਿਹੜੀਆਂ ਬੜੀ ਹੈ, ਜਿਹੜੀ ਬੜੀ ਕਿਸ਼ਤੀ ਹੈ, ਗਰੁੱਪ ਵਗੈਰਾ ਲਈ ਜਾਂਦੀ ਹੈ, ਤੁਸੀਂ ਇਹ ਬੁੱਕ ਕਰ ਸਕਦੇ ਹੋ। ਜਿਵੇਂ ਸਾਨੂੰ ਤਾਂ ਲਾਈਕ ਇੱਕ ਬਾਉਂਡਰੀ ਬਣਾ ਰੱਖੀ ਹੈ ਵੀ ਇਹ ਤੋਂ ਪਿੱਛੇ ਤੁਸੀਂ ਆਪਣੀ, ਇਹ ਤੋਂ ਅੱਗੇ ਕਿ ਇਹ ਤੋਂ ਅੱਗੇ ਤੁਸੀਂ ਆਪਣੀ ਬੋਟ ਨਹੀਂ ਲਿਜਾ ਸਕਦੇ। ਪਰ ਇਹ ਜਿਹੜੀ ਲਾਈਕ ਗਰੁੱਪ ਵਾਲੀ ਬੜੀ ਕਿਸ਼ਤੀ ਆ, ਇਹ ਤੁਹਾਨੂੰ ਪੂਰੀ ਲੇਕ ਦਾ ਟੂਰ ਦਿੰਦੀ ਆ ਤੁਹਾਨੂੰ। ਇਹ ਗਰੁੱਪ ਜਿਹੜੇ ਲੋਕ ਆਉਂਦੇ ਆ ਉਹ ਕਰਦੇ ਆ। ਫਿਰ ਸਾਡਾ ਆਲਮੋਸਟ ਹੋਣ ਵਾਲਾ ਸੀਗਾ ਟਾਈਮ ਖਤਮ। ਫਿਰ ਅਸੀਂ ਸੋਚਿਆ ਚਲੋ ਥੋੜ੍ਹਾ ਥੋੜ੍ਹਾ ਨਜ਼ਦੀਕ ਜਾਂਦੇ ਹਾਂ ਕਿਨਾਰੇ ਦੇ, ਉੱਥੇ ਲੋਕ ਐਵੇਂ ਕਿਉਂਕਿ ਟਾਈਮ ਪਾਸ ਕਰਨ ਲਈ ਜਿਹਨਾਂ ਦਾ ਟਾਈਮ ਹੋਇਆ ਹੁੰਦਾ, ਥੋੜ੍ਹਾ ਜਿਹਾ ਕੀ ਟਾਈਮ ਰਹਿੰਦਾ ਸੀਗਾ ਸਾਡਾ ਵੀ ਪੰਜ ਮਿੰਟ, ਅਸੀਂ ਵੀ ਉੱਥੇ ਰੋਮ ਅਰਾਊਂਡ ਕਰੀ ਜਾ ਰਹੇ ਸੀਗੇ ਉੱਥੇ ਹੀ ਖੜ੍ਹੇ ਖੜ੍ਹੇ ਇੱਧਰ ਉੱਧਰ। ਇੱਥੇ ਇਹ ਆ ਉਹ ਜਿਹੜੀ ਕਰੂਜ਼ ਜਿਹੜੀ ਸਾਰੀ ਝੀਲ ਦਾ ਤੁਹਾਨੂੰ ਨਜ਼ਾਰਾ ਦਵਾਉਂਦੀ ਆ, ਸਾਰਾ ਪੂਰਾ ਰਾਊਂਡ ਟੂਰ ਕਰਵਾ ਕੇ ਆਉਂਦੀ ਆ। ਇਹ ਥੋੜ੍ਹੀ ਐਕਸਪੈਂਸਿਵ ਹੁੰਦੀ ਆ, ਬਾਕੀ ਮੈਂ ਇੱਥੇ ਚੈੱਕ ਨਹੀਂ ਕੀਤੇ ਪ੍ਰਾਈਸਿਸ ਇਹਦੇ ਕਿੰਨੇ ਆ, ਤੁਸੀਂ ਉੱਥੇ ਪੌਜ਼ ਕਰਕੇ ਦੇਖ ਲਿਓ। ਇਹ ਮੈਨੂੰ ਲੱਗਦਾ ਮਹਿੰਗੀ ਹੁੰਦੀ ਆ, ਸਾਡੀ ਤਾਂ ਢਾਈ ਸੌ ਦੀ ਸੀਗੀ।
ਹੁਣ ਉਹਨਾਂ ਨੇ ਰਿਫੰਡ ਕਰਨਾ ਜਿਹੜਾ ਉਹ ਸਿਕਿਉਰਿਟੀ ਲੈ ਲੈਂਦੇ ਆ ਨਾ, ਅਤੇ ਹੁਣ ਮੈਂ ਰਿਫੰਡ ਕਰਨ ਲਈ ਜਾ ਰਹੀ ਸੀਗੀ। ਇੱਥੇ ਲਾਈਨ ਵੀ ਵੱਧ ਗਈ, ਪਹਿਲਾਂ ਤਾਂ ਜਦੋਂ ਅਸੀਂ ਆਏ ਤਾਂ ਕੋਈ ਵੀ ਨਹੀਂ ਸੀਗਾ, ਹੁਣ ਦੇਖੋ ਕਿੰਨੇ ਲੋਕ ਹੋ ਗਏ, ਲਾਈਨਾਂ ਵੀ ਲੱਗਣੀਆਂ ਸ਼ੁਰੂ ਹੋ ਗਈਆਂ। ਅਤੇ ਮੈਂ ਗਲਤ ਲਾਈਨ 'ਚ ਲੱਗ ਗਈ ਸੀਗੀ। ਇਹ ਜਿਹੜੀ ਪਹਿਲੀ ਲਾਈਨ ਹੈ ਫੋਨਪੇ ਵਾਲੀ, ਜਿੱਥੇ ਤੁਸੀਂ ਸਕੈਨ ਵਗੈਰਾ ਕਰ ਸਕਦੇ ਹੋ, ਉਹ 'ਚ ਨਹੀਂ ਲੱਗਣਾ, ਸੈਕਿੰਡ 'ਚ ਲੱਗਣਾ, ਜਿਹੜੀ ਕੈਸ਼ ਓਨਲੀ 'ਚ ਹੈ, ਉੱਥੇ ਤੁਹਾਨੂੰ ਰਿਫੰਡ ਮਿਲਦਾ ਆਪਣਾ। ਅਤੇ ਮੈਂ ਗਲਤ ਲਾਈਨ 'ਚ ਲੱਗ ਗਈ। ਉਹ ਤਾਂ ਅੰਕਲ ਸ਼ੁਕਰ ਹੈ ਨਾਈਸ ਸੀਗੇ, ਉਹਨਾਂ ਨੇ ਮੈਨੂੰ ਕਹਿ ਤਾ ਵੀ ਚਲੋ ਕੋਈ ਨਹੀਂ, ਤੁਸੀਂ ਕਰਾ ਲਓ, ਨਹੀਂ ਤਾਂ ਮੈਨੂੰ ਦੁਬਾਰਾ ਲਾਈਨ 'ਚ ਲੱਗਣਾ ਪੈਂਦਾ। ਇੱਥੇ ਤੁਸੀਂ ਝੂਲੇ ਵਗੈਰਾ, ਜਿਹੜੇ ਤੁਸੀਂ ਬੱਚਿਆਂ ਨਾਲ ਜਾਂਦੇ ਹੋ ਤਾਂ ਇੱਥੇ ਝੂਲੇ ਵਗੈਰਾ ਦੇ ਆਪਸ਼ਨਸ ਵੀ ਹੈਗੇ ਆ, ਅਲੱਗ-ਅਲੱਗ ਝੂਲੇ ਆ, ਤੁਹਾਡੇ ਬੱਚੇ ਇੱਥੇ ਇੰਜੋਏ ਕਰ ਸਕਦੇ ਆ। ਫਿਰ ਅਸੀਂ ਚੱਲ ਪਏ ਆਪਣਾ ਲਾਈਕ ਥੋੜ੍ਹਾ ਜਿਹਾ ਬੈਠਣ, ਟਾਈਮ ਇੰਜੋਏ ਕਰਨ। ਲੇਕ 'ਤੇ ਤਾਂ ਕਾਫੀ ਲਾਈਕ ਅਲੱਗ-ਅਲੱਗ ਜਗ੍ਹਾ ਤੋਂ ਲੋਕ ਆਏ ਹੁੰਦੇ ਆ, ਸਾਊਥ ਤੋਂ ਵੀ ਆਏ ਹੁੰਦੇ ਆ, ਕਈ ਲੋਕ ਸਾਨੂੰ ਸਾਊਥ ਦੇ ਵੀ ਮਿਲੇ। ਫਿਰ ਅਸੀਂ ਉੱਥੇ ਬੈਠੇ ਰਹੇ, ਦੇਖਦੇ ਰਹੇ ਝੂਲਿਆਂ ਨੂੰ। ਬੱਚੇ ਇੱਥੇ ਝੂਲ ਰਹੇ ਸੀਗੇ ਝੂਲਿਆਂ 'ਤੇ। ਮੈਨੂੰ ਆਪਣਾ ਬਚਪਨ ਯਾਦ ਆ ਗਿਆ ਜਦੋਂ ਅਸੀਂ ਵੀ ਝੂਲਿਆਂ ਲਈ ਰੋਂਦੇ ਹੁੰਦੇ ਸੀਗੇ, ਹਰ ਝੂਲਾ ਲੈਣਾ ਹੁੰਦਾ ਸੀਗਾ ਸਾਨੂੰ। ਫਿਰ ਉਹ ਤੋਂ ਬਾਅਦ ਅਸੀਂ ਚੱਲ ਪਏ, ਸਾਨੂੰ ਭੁੱਖ ਲੱਗ ਗਈ ਸੀਗੀ। ਫਿਰ ਅਸੀਂ ਕਿਹਾ ਚਲੋ ਚੱਲਦੇ ਹਾਂ ਕਿਤੇ ਖਾਂਦੇ ਹਾਂ। ਅਸੀਂ ਇੱਕ ਬੇਕਰੀ ਲੱਭੀ ਸੀਗੀ, ਕੈਪੀਟਲ ਬੇਕਰੀ। ਅਸੀਂ ਸੋਚਿਆ ਵੀ ਚਲੋ ਅੱਜ ਟਰਾਈ ਕਰਦੇ ਹਾਂ। ਕਾਫੀ ਰੀਲਾਂ ਦੇਖੀਆਂ ਉਹਦੀਆਂ, ਉਹਨਾਂ ਦੇ ਲਾਈਕ ਜਿਹੜੇ ਉਹਨਾਂ ਦੇ ਸੀਗੇ ਸਵਿਸ ਰੋਲ ਕਾਫੀ ਜ਼ਿਆਦਾ ਫੇਮਸ ਸੀਗੇ ਲਾਈਕ ਰੀਲਾਂ 'ਚ। ਫਿਰ ਅਸੀਂ ਸੋਚਿਆ ਵੀ ਚਲੋ ਟਰਾਈ ਕਰਦੇ ਹਾਂ। ਬਹੁਤ ਹੀ ਵਧੀਆ ਸੀਗੇ, ਮਤਲਬ ਮੈਲਟ ਹੋ ਰਿਹਾ ਸੀਗਾ ਬ੍ਰੈਡ ਵੀ ਕਰੀਮ ਦੇ ਨਾਲ ਨਾਲ, ਬਹੁਤ ਹੀ ਵਧੀਆ ਸਵਿਸ ਰੋਲ ਸੀਗੇ। ਫਿਰ ਅਸੀਂ ਪੈਟੀ ਵੀ ਟਰਾਈ ਕੀਤੀ, ਆਲੂ ਪੈਟੀ ਅਤੇ ਇੱਕ ਪਨੀਰ ਪੈਟੀ, ਬਹੁਤ ਹੀ ਟੇਸਟੀ ਸੀਗਾ। ਅਤੇ ਆਹ ਸੀਗਾ ਮੇਰਾ ਛੋਟਾ ਜਿਹਾ ਵਲੋਗ ਚੰਡੀਗੜ੍ਹ ਸੁੱਖਣਾ ਲੇਕ ਦੇ ਅਰਾਊਂਡ। ਬਹੁਤ ਹੀ ਵਧੀਆ ਐਕਸਪੀਰੀਅੰਸ ਰਿਹਾ। ਅਸੀਂ ਚੰਡੀਗੜ੍ਹ 'ਚ ਹੀ ਰਹਿੰਦੇ ਹਾਂ, ਪਰ ਅਸੀਂ ਕਾਫੀ ਟਾਈਮ ਬਾਅਦ ਬੋਟਿੰਗ ਕਰਨ ਗਏ ਅਤੇ ਮਜ਼ਾ ਆਇਆ, ਕਿਉਂਕਿ ਮੈਂ ਤਾਂ ਮੈਨੂੰ ਲੱਗਦਾ ਬਚਪਨ 'ਚ ਹੀ ਬੋ ਬੋਟਿੰਗ ਕੀਤੀ ਸੀਗੀ ਇੱਥੇ, ਅਤੇ ਹੁਣ ਇੰਨੇ ਟਾਈਮ ਬਾਅਦ, ਕਿਉਂਕਿ ਅਸੀਂ ਲੇਕ 'ਤੇ ਤਾਂ ਜਾਂਦੇ ਰਹਿੰਦੇ ਹਾਂ ਘੁੰਮਣ, ਪਰ ਅਸੀਂ ਕਦੇ ਟੂਰਿਸਟ ਵਾਲੀਆਂ ਚੀਜ਼ਾਂ ਨਹੀਂ ਸੀ ਕੀਤੀਆਂ, ਬੋਟਿੰਗ ਵਗੈਰਾ, ਤਾਂ ਅੱਜ ਅਸੀਂ ਉਹ ਵੀ ਕਰ ਲਈ। ਫਾਈਨਲੀ ਸ਼ੁਕਰ ਹੈ ਕਰ ਲਈ, ਕੁਛ ਤਾਂ ਆਪਣੇ ਲਾਈਕ ਅਰਾਊਂਡ ਏਰੀਆ 'ਚ ਵੀ ਕਵਰ ਕੀਤਾ। ਸੋ ਇਹ ਸੀਗੀ ਮੇਰੀ ਛੋਟੀ ਜਿਹੀ ਵੀਡੀਓ ਸੁੱਖਣਾ ਲੇਕ ਦੇ ਅਰਾਊਂਡ। ਜੇ ਤੁਸੀਂ ਚੰਡੀਗੜ੍ਹ ਰਹਿੰਦੇ ਹੋ ਜਾਂ ਚੰਡੀਗੜ੍ਹ ਆ ਰਹੇ ਹੋ ਪੰਜਾਬ ਚੋਂ ਕਿਤੇ ਜਾਂ ਕਿਤੋਂ ਵੀ ਆ ਰਹੇ ਹੋ ਚੰਡੀਗੜ੍ਹ 'ਚ, ਤਾਂ ਇਹ ਐਕਸਪੀਰੀਅੰਸ ਜ਼ਰੂਰ ਕਰਿਓ, ਤੁਹਾਨੂੰ ਵਧੀਆ ਲੱਗੂਗਾ, ਕਿਉਂਕਿ ਵਨ ਟਾਈਮ ਹਰ ਚੀਜ਼ ਐਕਸਪੀਰੀਅੰਸ ਕਰ ਲੈਣੀ ਚਾਹੀਦੀ ਆ। ਸੋ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, please like, share and subscribe to my channel. ਮਿਲਦੇ ਆ ਨਵੇਂ ਸਫ਼ਰ ਦੇ ਨਾਲ।